ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਖੜੇ ਹਾਂ ਜੀ ਗੜਸੰਕਰ ਵਾਲੇ ਰੋਡ ਤੇ, ਜਿੱਥੋਂ ਜੀਸੀਬੀ ਨਾਲ ਪਹਿਲਾਂ ਤਾਂ ਪਰਲਾ ਪਾਸਾ ਪੱਟ ਦਿੱਤਾ ਸੀ, ਹੁਣ ਉਰਲਾ ਪਾਸਾ ਹੀ ਪੱਟ ਦਿੱਤਾ ਆ। ਤੇ ਜਿਹੜੇ ਆਪਾਂ ਯੂਥ ਦੇ ਸਾਰੇ ਭਰਾ ਜਾਂ ਭੈਣਾਂ ਬਹੁਤ ਮੈਸੇਜ ਕਰਦੇ ਸੀ ਵੀ ਬਾਈ ਜੀ ਉਹਦਾ ਹਾਲਾਤ ਜ਼ਰੂਰ ਦਿਖਾ ਲਓ, ਵੀ ਉੱਤੇ ਮਿੱਟੀ ਬਹੁਤ ਉੱਡਦੀ ਪਈ ਹੈ, ਕਦੋਂ ਕੁ ਤੱਕ ਰੋਡ ਤਿਆਰ ਹੋਊਗਾ। ਤੇ ਬੇਨਤੀ ਹੈ ਜੀ ਆਪਣਾ, ਤੁਸੀਂ ਇਸ ਚੀਜ਼ ਨੂੰ ਚਲੋ ਪੱਟ ਤਾਂ ਦਿੱਤਾ ਹੈ ਜੀ, 16 ਤਰੀਕ ਕਹੀ ਸੀ, 16 ਤਰੀਕ ਜੋ ਮੇਰੇ ਕੋਲ ਬਾਇਓਡਾਟਾ ਆਇਆ ਸੀ, 16 ਤਰੀਕ ਕਹੀ ਸੀ ਬਈ 16 ਤਰੀਕ ਤੱਕ ਇਹ ਰੋਡ ਜਿਹੜਾ ਚਾਲੂ ਕਰ ਦਿੱਤਾ ਜਾਊਗਾ, ਜਿਹੜਾ ਆਹ ਟੋਟਾ ਹੈ ਬਣਾ ਦਿੱਤਾ ਜਾਊਗਾ। ਤੇ ਪੈਲਸ ਤੱਕ ਗਿਆ ਸੀਗਾ। ਇਹ 16 ਤਰੀਕ ਵੀ ਬਾਈ ਜੀ ਲੰਘ ਗਈ ਆ। ਤੇ ਇਹ ਤਾਂ ਲੋਕਾਂ ਦੇ ਮੈਸੇਜ ਆ, ਲੋਕ ਕੀ ਚਾਹੁੰਦੇ, ਲੋਕ ਕੀ ਕਹਿੰਦੇ ਆ, ਲੋਕਾਂ ਨੇ ਹੀ ਕਮੈਂਟ ਕੀਤੇ ਸੀ, ਇਹ ਮੈਸੇਜ ਕੀਤੇ ਹੋਏ ਆ ਭਰਾਵਾਂ ਭੈਣਾਂ ਨੇ। ਸੋ ਆਪਾਂ ਜਿੰਨੀ ਕੁ ਤੁਹਾਨੂੰ ਅਪਡੇਟ ਮਿਲਦੀ ਆ ਉਨੀ ਕੁ ਦੱਸਾਂਗੇ ਵੀ ਸਾਨੂੰ ਤਾਂ 16 ਤਰੀਕ ਕਹੀ ਸੀਗੀ, ਬਾਕੀ ਪਤਾ ਨਹੀਂ ਹੁਣ ਵੀ ਰੋਡ ਇਹ ਪੱਟ ਤਾਂ ਦਿੱਤਾ ਆ। ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਹੈਗੇ, ਨਾ ਹੀ ਪਹਿਲਾਂ ਕੀਤਾ ਨਾ ਹੁਣ ਕਰਦੇ। ਪਰ ਜਦੋਂ ਇੱਥੋਂ ਸਕੂਲ ਤੋਂ, ਮਾਊਂਟ ਕਰਮਾ ਸਕੂਲ ਤੋਂ ਵੀ ਬੱਚੇ ਲੰਘਦੇ ਆ ਜਾਂ ਬੱਸਾਂ ਲੰਘਦੀਆਂ ਜਾਂ ਗੱਡੀਆਂ ਲੰਘਦੀਆਂ ਤੇ ਮਿੱਟੀ ਬਹੁਤ ਉੱਡਦੀ ਪਈ ਆ। ਵੈਸੇ ਤਾਂ ਜੇ ਗੱਲ ਕਰੀਏ ਤਾਂ ਆਹ ਮਿੱਟੀ ਦੀਆਂ ਟਰਾਲੀਆਂ ਵੀ ਨਾਲ ਦੀ ਨਾਲ ਤਾਂ ਸਿੱਟ ਦਿੱਤੀਆਂ ਗਈਆਂ ਆ। ਤੇ ਮੇਰੇ ਹਿਸਾਬ ਨਾਲ ਵੀ ਜਲਦੀ ਰੋਡ ਇਹ ਤਿਆਰ ਹੋਊਗਾ ਕਿ ਜਿੰਨਾ ਕੁ ਵੀ ਹੋ ਜਾਵੇ ਜਲਦੀ ਤਾਂ ਵਧੀਆ। ਸ਼ਾਇਦ ਉਹ ਵਿੱਚ ਜਿਹੜਾ ਕਿ ਵਿਸ਼ਵਕਰਮਾ ਡੇ ਆ ਗਿਆ ਕਰਕੇ ਬਾਬਾ ਜੀ ਦਾ, ਤੇ ਉਸ ਤੋਂ ਬਾਅਦ ਏਦਾਂ ਹੀ ਫਿਰ ਮੇਰੇ ਹਿਸਾਬ ਨਾਲ ਸ਼ਾਇਦ ਕੋਈ ਬਿਜ਼ੀ ਹੋ ਗਏ ਹੋਣੇ ਬੰਦੇ, ਦੀਵਾਲੀ ਆ ਗਈ ਵਿੱਚ। ਆਹ ਮਿੱਟੀ ਦੀਆਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਸਿੱਟੀਆਂ ਤਾਂ ਹੋਈਆਂ ਆ ਤੇ ਮਿੱਟੀ ਦੀਆਂ ਵਿੱਚ ਬਜਰੀ ਦੀਆਂ, ਬਾਕੀ ਰੋਡ ਛੇਤੀ ਮੈਨੂੰ ਲੱਗਦਾ ਤਿਆਰ ਹੋਊਗਾ ਇਹ। ਸੋ ਜਿਨ੍ਹਾਂ ਨੇ ਕਮੈਂਟ ਕੀਤੇ ਸੀ ਉਹਨਾਂ ਨੂੰ ਆਪਾਂ ਬਾਇਓਡਾਟਾ ਦੇ ਦਿੱਤਾ ਆ, ਮੈਸੇਜ ਦੇ ਦਿੱਤਾ ਹੈ ਵੀ ਥੋੜੇ ਟਾਈਮ ਦੇ ਵਿੱਚ ਇਹ ਰੋਡ ਸ਼ਾਇਦ ਜਲਦੀ ਤੋਂ ਜਲਦੀ ਤਿਆਰ ਹੋਊਗਾ। ਸੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਪਿਆਰ ਕਰਦੇ ਰਹੋ pb20 balachaur ਦੇ ਚੈਨਲ ਨੂੰ ਤੇ ਕੋਈ ਨਵੀਂ ਅਪਡੇਟ ਨਾਲ ਮਿਲਾਂਗੇ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਧੰਨਵਾਦ।